ਸਭ ਤੋਂ ਪਹਿਲਾਂ ਅਨੰਦ ਕਾਰਜ ਕਦੋਂ ਹੋਏ, ਕਿੱਦਾਂ ਨੀਂਹ ਰੱਖੀ ਗਈ ਆਨੰਦ ਕਾਰਜਾਂ ਦੀ ਤੇ ਕਿਉਂ ਗੁਰੂ ਨਾਨਕ ਦੇਵ ਜੀ ਨੇ ਅਗਨੀ ਦੇ ਫੇਰੇ ਲੈਣ ਤੋਂ ਮਨਾ ਕਰ ਦਿੱਤਾ ਸੀ। ਗੱਲ ਹੈਗੀ ਹੈ ਚੌਦਾਂ ਸੌ ਸਤਾਸੀ ਦੀ, ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਜੰਝ ਲੈ ਕੇ ਪਹੁੰਚਦੇ ਨੇ ਬਟਾਲੇ ਪੰਜਾਬ 'ਚ। ਬਟਾਲੇ ਦੇ ਵਸਨੀਕ ਮੂਲਚੰਦ ਖੱਤਰੀ ਜੀ ਦੀ ਪੁੱਤਰੀ ਮਾਤਾ ਸੁਲੱਖਣੀ ਜੀ ਨਾਲ ਗੁਰੂ ਨਾਨਕ ਦੇਵ ਜੀ ਦਾ ਵਿਆਹ ਤੈਅ ਹੋਇਆ ਸੀ। ਜਦੋਂ ਗੁਰੂ ਨਾਨਕ ਦੇਵ ਜੀ ਬਟਾਲੇ ਪਹੁੰਚੇ, ਉੱਥੇ ਇੱਕ ਕੰਧ ਸੀ। ਉੱਥੇ ਕੰਧ ਕੋਲ ਗੁਰੂ ਜੀ ਬੈਠ ਗਏ। ਉੱਥੇ ਇੱਕ ਮਾਤਾ ਸੀ ਬਜ਼ੁਰਗ, ਤਾਂ ਉਹ ਗੁਰੂ ਜੀ ਨੂੰ ਕਹਿੰਦੇ ਕਿ ਤੁਸੀਂ ਇਸ ਕੰਧ ਤੋਂ ਥੋੜਾ ਦੂਰ ਹੋ ਕੇ ਬੈਠ ਜਾਓ, ਕਿਤੇ ਇਹ ਕੰਧ ਤੁਹਾਡੇ ਤੇ ਡਿੱਗ ਨਾ ਜਾਵੇ। ਗੁਰੂ ਨਾਨਕ ਦੇਵ ਜੀ ਨੇ ਉਦੋਂ ਵਚਨ ਕੀਤੇ ਕਿ ਮਾਤਾ ਜੀ, ਇਹ ਕੰਧ ਕਦੇ ਵੀ ਡਿੱਗੇਗੀ ਨਹੀਂ, ਜੁਗਾ ਜੁਗਾ ਤੱਕ ਇਹ ਕੰਧ ਇਦਾਂ ਹੀ ਖੜੀ ਰਹੂਗੀ। ਤੇ ਉਹ ਕੰਧ ਅੱਜ ਵੀ ਗੁਰਦੁਆਰਾ ਸਾਹਿਬ ਬਟਾਲਾ ਵਿਖੇ ਸੁਸ਼ੋਭਿਤ ਹੈ। ਉਸ ਤੋਂ ਬਾਅਦ ਜਦੋਂ ਗੱਲ ਸ਼ੁਰੂ ਹੁੰਦੀ ਹੈ ਫੇਰਿਆਂ ਦੀ, ਤਾਂ ਪੰਡਤ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਅਗਨੀ ਦੇ ਫੇਰੇ ਲੈਣੇ ਆ, ਪਰ ਗੁਰੂ ਨਾਨਕ ਦੇਵ ਜੀ ਪੰਡਤ ਨੂੰ ਸਾਫ਼ ਇਨਕਾਰ ਕਰ ਦਿੰਦੇ ਨੇ ਕਿ ਅਸੀਂ ਅਗਨੀ ਦੇ ਫੇਰੇ ਨਹੀਂ ਲੈਣੇ। ਬਹੁਤ ਸਮਝਾਇਆ ਜਾਂਦਾ ਹੈ ਗੁਰੂ ਜੀ ਨੂੰ, ਪਰ ਗੁਰੂ ਜੀ ਨਹੀਂ ਮੰਨੇ। ਗੁਰੂ ਜੀ ਕਹਿੰਦੇ ਕਿ ਸਾਨੂੰ ਤਿੰਨ ਚੀਜ਼ਾਂ ਲਿਆ ਕੇ ਦੇਵੋ, ਇੱਕ ਕਾਗਜ਼, ਕਲਮ ਤੇ ਇੱਕ ਲੱਕੜ ਦੀ ਫੱਟੀ। ਫਿਰ ਗੁਰੂ ਜੀ ਨੇ ਉਸ ਕਾਗਜ਼ ਤੇ ਕਲਮ ਦੇ ਨਾਲ ਮੂਲ ਮੰਤਰ ਲਿਖਿਆ ਤੇ ਰੁਮਾਲ ਦੇ ਨਾਲ ਢੱਕ ਕੇ ਪੀੜਾ ਸਾਹਿਬ ਤੇ ਰੱਖ ਦਿੱਤਾ, ਬੜੇ ਮਾਣ ਤੇ ਸਤਿਕਾਰ ਦੇ ਨਾਲ। ਫਿਰ ਉਸ ਪੀੜੇ ਸਾਹਿਬ ਜੀ ਦੇ ਦੁਆਲੇ ਗੁਰੂ ਜੀ ਨੇ ਆਨੰਦ ਕਾਰਜ ਸੰਪੂਰਨ ਕੀਤੇ ਤੇ ਏਦਾਂ ਇੱਕੀ ਮਈ ਚੌਦਾਂ ਸੌ ਸਤਾਸੀ ਨੂੰ ਆਨੰਦ ਕਾਰਜ ਦੀ ਰੀਤ ਸ਼ੁਰੂ ਹੋਈ ਤੇ ਉਦੋਂ ਤੋਂ ਹੁਣ ਤੱਕ ਬਟਾਲੇ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਵਾਲੇ ਦਿਨ ਵਿਆਹ ਪੁਰਬ ਮਨਾਇਆ ਜਾਂਦਾ ਹੈ। ਤੁਸੀਂ ਵੀ ਜਦੋਂ ਹਰਿਮੰਦਰ ਸਾਹਿਬ ਜਾਓ ਤਾਂ ਉੱਥੇ ਪੰਤਾਲੀ ਕਿਲੋਮੀਟਰ ਦੂਰ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜੇਕਰ ਤੁਸੀਂ ਇੱਦਾਂ ਦੇ ਹੋਰ ਸਿੱਖ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰੋ।